ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਉਮੀਦ ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਜੀ ਮੈਂ ਗੱਲ ਕਰਾਂਗੀ ਕਿ ਵੀਡੀਓ ਨਾ ਜਿਹੜੀ ਮੇਰੀ ਇੰਗਲਿਸ਼ 'ਚ ਹੋ ਜਾਂਦੀ ਹੈ ਨਾ, ਉਹਨੂੰ ਮੈਂ ਤੁਹਾਨੂੰ ਪਿਛਲੇ ਬਲੌਗਾਂ ਦੇ ਵਿੱਚ ਦੱਸਿਆ ਨਾ ਵੀ ਉਹਨੂੰ ਪੰਜਾਬੀ 'ਚ ਕਰ ਲਿਆ ਕਰੋ। ਤੇ ਹਾਂ, ਹੁਣ ਦੇਖੋ ਅਸੀਂ ਹੁਣ ਆਪਣੇ ਫੋਨ 'ਚ ਤਾਂ ਅਸੀਂ ਜਦੀ ਕਰ ਲੈਂਦੇ ਹਾਂ ਪੰਜਾਬੀ ਦੇ ਵਿੱਚ ਜਦੋਂ ਅਸੀਂ ਆਪਣਾ ਬਲੌਗ ਦੇਖਦੇ ਹਾਂ, ਤੇ ਪਰ ਹੁਣ ਤੁਹਾਡੇ ਵਾਲੇ
मैं अपने डिस्क्रिप्शन में। जितने ज़्यादा लोग करेंगे ना हमारी वीडियो को पंजाबी में, उतनी खुद ही होने लग जाएगी। फिर यूट्यूब देखेगा कि ये तो पंजाबी में ही ज़्यादा देखते हैं इनको।
ਹਾਂ, ਇਹ ਅਸੀਂ ਨਾ ਵਿੱਕੀ ਵੀਰੇ ਨੂੰ ਪੁੱਛਿਆ ਸੀਗਾ ਵੀ ਸਾਡੀ ਵੀਡੀਓ ਨਾ ਵੀ ਐਦਾਂ ਕਰਕੇ ਵੀ ਇੰਗਲਿਸ਼ ਦੇ ਵਿੱਚ ਹੋਣ ਕਰਕੇ ਨਾ ਵੀ ਵਿਊ ਬਹੁਤ ਘੱਟ ਆ ਰਹੇ ਨੇ। ਉਹ ਕਹਿੰਦਾ ਵੀ ਜਿੰਨੇ ਲੋਕ ਆਪਣੇ ਆਪ ਤੋਂ ਪੰਜਾਬੀ ਕਰ ਲੈਣਗੇ ਨਾ ਵੀਡੀਓਜ਼ ਦੇ ਵਿੱਚ, ਓਨੀ ਜ਼ਿਆਦਾ ਫਿਰ ਆਪ ਕੁਦਰਤੀ ਹੋ ਵੀ ਜਾਊਗੀ, ਵੀ ਫਿਰ ਆਪਸ਼ਨ ਨਾ ਯੂਟਿਊਬ ਆਪੇ ਹਟਾ ਦੂਗਾ। ਇਸ ਕਰਕੇ ਕਹਿੰਦੀ ਹਾਂ ਤੁਸੀਂ ਆਪ ਵੀ ਉਹ ਜਿਵੇਂ ਸੰਜਨਾ ਬਲੌਗ ਦੇ ਵਿੱਚ ਅੱਜ ਲਿੰਕ ਪਾਏਗੀ ਨਾ, ਉੱਥੇ ਦੇਖ ਲਿਓ ਤੁਸੀਂ ਵੀ ਮੈਂ ਕਿਵੇਂ ਤੁਹਾਨੂੰ ਦੱਸਦੀ ਹਾਂ ਵੀ ਇੰਗਲਿਸ਼ ਟੂ ਪੰਜਾਬੀ ਕਿਵੇਂ ਕਰਨੀ ਆ। ਫਿਰ ਉਹਦਾ ਤੁਸੀਂ ਸਿੱਖ ਜਾਓਗੇ, ਕਰ ਲਿਆ ਕਰੋਗੇ, ਫਿਰ ਜਦੀ ਪੰਜਾਬੀ ਚ ਹੋ ਜਾਇਆ ਕਰੇਗੀ। ਠੀਕ ਹੈ ਜੀ।
और आज मम्मी लेके बैठी है सूट सूट सूट।
ਹਾਂਜੀ, ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਸੂਟ ਹੈ। ਅੱਜ ਤੁਹਾਨੂੰ ਖੋਲ ਕੇ ਦਿਖਾਵਾਂਗੇ ਤੇ ਚੰਗੀ ਤਰ੍ਹਾਂ
दिखाएगी एक एक सूट, है ना?
ਹਾਂਜੀ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿਹੜਾ ਕਿਹੜਾ ਫੈਬਰਿਕ ਕਿਹੜਾ ਕਿਹੜਾ ਰਾਮਟੈਕਸ ਹੈ, ਕਿਹੜਾ ਰੀਵਾ ਦਾ ਹੈ, ਕਿਹੜਾ ਕੋਈ ਗੰਗਾ ਦਾ ਹੈ ਜਾਂ ਫਿਰ ਟੀਸਟਾ ਦਾ।
केड़ा है,
ਮੇਨ ਆਪਣੇ ਲੋ ਜੀ, ਇਹ ਚਾਰ ਸੂਟ ਹੈਗੇ ਨੇ ਜੀ ਕਟਰਾਈ ਦੇ ਵਿੱਚ, ਠੀਕ ਹੈ। ਤੇ ਇਹ ਚਾਰੋਂ ਸੂਟ ਇੱਕੋ ਹੀ ਫੈਬਰਿਕ ਦੇ ਨੇ। ਤੇ ਇੱਕ ਮਿੰਟ ਜੀ, ਮੈਂ ਨਾ ਦੇਖ ਲਵਾਂ ਕਿਆ ਨਾਮ ਕੀ ਹੈ ਕੱਪੜੇ ਦਾ। ਇਹ ਰਾਮਟੈਕਸ ਦੀ ਫੈਬਰਿਕ ਆ। ਇਹ ਚਾਰੋਂ ਸੂਟ, ਇਹ ਤਾਂ ਹੈਗਾ ਜੀ ਤਾਂਬਾ ਕਲਰ, ਇਹ ਹੈਗਾ, ਇੱਕ ਮਿੰਟ, ਇਹ ਹੈਗਾ ਜੀ ਤਾਂਬਾ ਕਲਰ, ਪ੍ਰਿੰਟ ਬਹੁਤ ਸੋਹਣਾ ਹੈ ਇਹਦਾ। ਇਹ ਤਾਂਬਾ ਕਲਰ ਹੈ, ਇਹ ਬਲੈਕ ਕਲਰ ਹੈ, ਇਹ ਬਲੈਕ ਕਲਰ ਹੈ,
जैसे मेहंदी में डिजाइन करवाते वैसे डिजाइन है।
ਤੇ ਇਹ ਰਾਣੀ ਕਲਰ ਹੈ, ਔਰ ਇਹ ਹੈਗਾ ਜੀ ਨਾਭੀ ਰੰਗ। ਇਹ ਨਾਭੀ ਰੰਗ ਦਾ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ। ਇਹ ਨਾਭੀ ਰੰਗ ਦਾ। ਇਹ ਚਾਰੋਂ ਸੂਟ ਨਾ ਇੱਕੋ ਹੀ ਫੈਬਰਿਕ ਦੇ ਨੇ ਤੇ ਚਾਰਾਂ ਦਾ ਇੱਕ ਇੱਕ ਸੂਟ ਜੀ ਇਹ ਦੋ ਹਜ਼ਾਰ ਰੁਪਏ ਦਾ ਹੈ। ਇੱਕ ਸੂਟ ਦੋ ਹਜ਼ਾਰ ਰੁਪਏ ਦਾ ਹੈ। ਤੇ ਇਹ ਹੈਗਾ ਜੀ ਕੋਈ ਬੂਰ ਦਾ ਤਾਂ ਕਿਸੇ ਵੀ ਸੂਟ ਪਰ ਮਤਲਬ ਬਣਦਾ ਹੀ ਨਹੀਂ ਹੈਗਾ, ਚਾਹੇ ਉਹ ਸੂਟ ਪੰਦਰਾਂ ਸੌ ਦਾ, ਚਾਹੇ ਚੌਦਾਂ ਸੌ ਦਾ, ਚਾਹੇ ਕਿੰਨੇ ਦਾ ਵੀ ਹੈ, ਬੂਰ ਕਿਸੇ ਵੀ ਕੱਪੜੇ ਤੇ ਨਹੀਂ ਆਏਗਾ। ਮਹਿੰਗੇ ਤੋਂ ਮਹਿੰਗੇ ਵੀ ਹੈਗੇ ਨੇ, ਸਸਤੇ ਤੋਂ ਸਸਤੇ ਵੀ ਹੈਗੇ ਨੇ, ਪਰ ਬੂਰ ਦਾ ਮਤਲਬ ਕਿਸੇ ਕੱਪੜੇ ਤੇ ਬੂਰ ਨਹੀਂ ਆਏਗਾ। ਠੀਕ ਹੈ ਜੀ। ਇਹ ਚਾਰੋਂ ਸੂਟ ਇੱਕੋ ਹੀ ਕੰਪਨੀ ਦੇ ਨੇ, ਇੱਕੋ ਹੀ ਬ੍ਰਾਂਡ ਦੇ।
आप बेडशीट भी ब्रांडेड सेल करते हो, बर्तन भी और सूट भी।
ਸੂਟ ਵੀ। ਪਤਾ ਕਿਆ ਹੈ ਜੀ, ਤਾਂ ਕਰਕੇ ਬ੍ਰਾਂਡਡ ਕਰਦੀ ਆ ਸੇਲ। ਬ੍ਰਾਂਡਡ ਤੇ ਰੋ- ਬੰਦਾ ਇੱਕ ਵਾਰੀ ਪੈਸਾ ਲਾਉਂਦਾ ਹੈ, ਪਰ ਦੁਖੀ ਨਹੀਂ ਹੁੰਦਾ। ਹਲਕੀ ਚੀਜ਼ ਤੇ ਬੰਦਾ ਬਾਰ-ਬਾਰ ਪੈਸਾ ਲਾਉਂਦਾ, ਪਰ ਦੁਖੀ ਹੁੰਦਾ ਹਮੇਸ਼ਾ। ਤੇ ਲੋ ਜੀ, ਜਿਹੜਾ ਆਹ ਸੂਟ ਹੈ, ਇਹ ਹੈਗਾ ਜੀ ਪਿਓਰ ਪਸ਼ਮੀਨੇ ਦਾ, ਠੀਕ ਹੈ। ਤੇ ਇਹ ਪਸ਼ਮੀਨੇ ਦਾ ਸੂਟ ਹੈ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ ਜੀ। ਇਹ ਹੈਗਾ ਜੀ ਜਾਮਨੀ ਰੰਗ। ਮੈਂ ਦੀਦੀ ਦੇ ਸਾਰੇ ਕਲਰ ਨਾ ਡਿਫਰੈਂਟ ਡਿਫਰੈਂਟ ਲਏ ਆ। ਇਹ ਜਾਮਨੀ ਰੰਗ ਹੈ ਜੀ। ਮੈਂ ਕਿਹਾ ਚੱਲ ਸਰਦੀਆਂ ਦੇ ਵੈਸੇ ਵੀ ਦੀਦੀ ਦੇ ਜਿਨ੍ਹਾਂ ਦੇ ਇਹ ਸੂਟ ਨੇ, ਉਹਨਾਂ ਨੂੰ ਥੋੜਾ ਜਿਹਾ ਡਾਰਕ ਕਲਰ ਪਸੰਦ ਹੈ। ਮੈਨੂੰ ਖੁਦ ਡਾਰਕ ਕਲਰ ਪਸੰਦ ਹੈ।
फिक्के फिक्के नहीं अच्छे लगते।
ਪਿੱਛੇ ਜਦੋਂ ਆਪਾਂ ਵਿੱਚ ਰਹਿੰਦੇ ਹੁੰਦੇ ਸੀ ਨਾ, ਅਸੀਂ ਇਕੱਠੇ ਰਹਿੰਦੇ ਹੁੰਦੇ ਸੀ, ਮੈਂ ਨਾ ਤਿੰਨ ਸੂਟ ਸਮਾਏ, ਤਿੰਨੋਂ ਲਾਈਟ ਸਮਾ ਲਏ। ਜਦੋਂ ਮੈਂ ਕਈ ਬਹੁਤ ਸਾਰੀਆਂ ਭੈਣਾਂ ਦੇ ਡਾਰਕ ਸੂਟ ਪਾਏ ਹੁੰਦੇ ਸੀ, ਮੇਰੇ ਕੱਲੀ ਦੇ ਲਾਈਟ ਕਲਰ ਦਾ, ਮੈਨੂੰ ਆਪਣੇ ਆਪ ਤੇ ਖਿੱਚ ਚੜ੍ਹਦੀ ਸੀ। ਮੈਂ ਕਿਹਾ ਬੜਾ ਅਜੀਬ ਜਿਹਾ ਲੱਗਦਾ। ਲਾਈਟ ਇੱਕ ਅੱਧਾ ਚੱਲ ਜਾਂਦਾ, ਪਰ ਡਾਰਕ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਬਹੁਤ ਹੀ ਉਹ ਬੰਦਾ ਅਲੱਗ ਜਿਹਾ ਹੀ ਲੱਗਦਾ। ਡਾਰਕ ਦੇ ਵਿੱਚ ਬੰਦੇ ਦੀ ਨਾ ਕੁਝ ਲੁੱਕ ਹੀ ਅਲੱਗ ਹੁੰਦੀ ਹੈ। ਤੇ ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵਾਲਾ ਸੂਟ ਹੈਗਾ ਪਸ਼ਮੀਨੇ ਦਾ ਤੇ ਇਹ ਹੈਗਾ ਜੀ ਸੂਟ ਚੌਦਾਂ ਸੌ ਰੁਪਏ ਦਾ। ਜਿਹੜਾ ਇਹ ਵਾਲਾ ਸੂਟ ਹੈ, ਇਹ ਚੌਦਾਂ ਸੌ ਦਾ ਜੀ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ ਹੈ, ਇਹ ਚੌਦਾਂ ਸੌ ਰੁਪਏ ਦਾ। ਬੂਰ ਇਹਦੇ ਪਰ ਵੀ ਨਹੀਂ ਆਏਗਾ। ਚਾਹੇ ਸੂਟ ਚੌਦਾਂ ਸੌ ਦਾ, ਚਾਹੇ ਸੂਟ ਸਤਾਈ ਸੌ ਦਾ, ਚਾਹੇ ਸੂਟ ਪੈਂਤੀ ਸੌ ਦਾ, ਬੂਰ ਕਿਸੇ ਤੇ ਨਹੀਂ ਆਏਗਾ। ਤੇ ਇਹ ਇਹ ਉਹ ਹੈਗਾ ਹੈਗਾ ਤਾਂ ਇਹ ਵੀ ਆਪਣਾ ਪਸ਼ਮੀਨੇ ਦਾ, ਇਹ ਉਦੋਂ ਜ਼ਿਆਦਾ ਵਧੀਆ ਪਸ਼ਮੀਨੇ ਦਾ। ਇਹ ਟੀ ਸਟਾਰ ਪਸ਼ਮੀਨਾ, ਇਹ ਰਾਮਟੈਕਸ ਦਾ ਰਾਮਟੈਕਸ ਦਾ ਪਸ਼ਮੀਨਾ ਹੈ ਜੀ। ਤੇ ਬਾਕੀ ਜਿਹਦੇ ਕੋਲ ਕੱਪੜੇ ਜਾਣਗੇ, ਉਹਨਾਂ ਨੂੰ ਪਹਿਲਾਂ ਵੀ ਪਤਾ ਵੀ ਅਸੀਂ ਕਦੇ ਮਾੜੇ ਨਹੀਂ। ਚਲੋ ਸਿਲਾਈ ਦੇ ਵਿੱਚ ਉੱਨੀ ਵੀਹ ਪਹਿਲਾਂ ਆਪਣਾ ਟੇਲਰਾਂ ਨੇ ਕਰੀ ਹੈ, ਪਰ ਹੁਣ ਮੇਰਾ ਟੇਲਰ ਵੀ ਬਹੁਤ ਵਧੀਆ, ਜਿਹੋ ਜਿਹਾ ਮੈਂ ਕਹਿੰਦੀ ਆ ਸਾਢੇ ਚਾਰ ਸੌ ਰੁਪਏ ਸਿਲਾਈ ਲੈਂਦਾ ਜੀ, ਸਭ ਨੂੰ ਪਤਾ ਹੈ। ਜਿਹੜੀਆਂ ਤਾਂ ਘਰਾਂ ਦੇ ਵਿੱਚ ਸੀ ਰਹੀਆਂ ਨੇ ਲੇਡੀਜ਼, ਉਹ ਤਿੰਨ ਸੌ ਰੁਪਏ ਲੈ ਰਹੀਆਂ ਨੇ, ਜਿਹੜਾ ਟੇਲਰ ਹੈ ਉਹ ਸਾਢੇ ਚਾਰ ਸੌ ਲੈ ਰਿਹਾ, ਕਿਉਂਕਿ ਤੁਹਾਨੂੰ ਪਤਾ ਬੁਟੀਕ ਦਾ ਥੋੜਾ ਜਿਹਾ ਅਲੱਗ ਸਿਸਟਮ ਹੁੰਦਾ। ਉਹ ਸਾਢੇ ਚਾਰ ਸੌ ਰੁਪਏ ਲੈ ਰਿਹਾ ਇੱਕ ਸੂਟ ਦੀ ਸਿਲਾਈ, ਪਰ ਜਿਹੋ ਜਿਹਾ ਬੰਦਾ ਨਾ ਕੱਪੜਾ ਉਹੋ ਜਿਹੀ ਘੜਤੀ ਬਣਾ ਦਿੰਦਾ ਕੱਪੜੇ ਦੀ। ਜੇ ਗਲਾ ਸੀ, ਮੈंने ਹੁਣ ਆਪਣੇ ਗਲੇ ਮੈंने ਦੋ ਤਿੰਨ ਸੂਟ ਸਮਾਏ ਆ, ਇੱਕ ਕਮੀਜ਼ ਸਮਾਈ ਆ ਖਾਲੀ, ਦੋ ਮੈंने ਸੂਟ ਸਮਾਏ ਆ, ਗਰਮੀਆਂ ਦੇ ਪੀਸ ਆ ਉਹ, ਗਰਮੀਆਂ ਦੇ ਸਮਾਏ ਆ। ਮੈंने ਤਿੰਨ ਤਿੰਨ ਇੰਚ ਗਲੇ ਰਖਵਾਏ ਆ ਪਿੱਛੇ, ਉਹਨੇ ਤਿੰਨ ਤੋਂ ਸਵਾ ਤਿੰਨ ਨਹੀਂ ਕਰਿਆ, ਉਹਨੇ ਤਿੰਨ ਦਾ ਤਿੰਨ ਹੀ ਰੱਖਿਆ ਤੇ ਐਨ ਪ੍ਰੋਪਰ ਸੇਮ ਉਹ ਇਦਾਂ ਦੇ ਉਹ ਕਰਿਆ। ਤੇ ਆ ਹੈਗਾ ਜੀ ਪਿਓਰ ਦਾ ਸੂਟ, ਯਾਨੀ ਕਿ ਪਿਓਰ ਆਪਣਾ ਟੀਸਟਾ ਦਾ ਰਾਮਟੈਕਸ।
ਬਹੁਤ ਸੋਹਣਾ ਰੰਗ ਬਣਨਾ ਜੀ, ਬਹੁਤ ਪਿਆਰਾ। ਤੇ ਇਹ ਸੂਟ ਹੈਗਾ ਜੀ ਪੱਚੀ ਸੌ ਵੀਹ ਰੁਪਏ ਦਾ, ਪੱਚੀ ਸੌ ਵੀਹ ਰੁਪਏ ਇਸ ਦਾ ਪ੍ਰਾਈਸ ਹੈ। ਕੱਪੜਾ ਬਹੁਤ ਢਿਲਕਵਾਂ ਹੈ, ਟੀਸਟਾ ਦਾ ਰਾਮ ਟੀਸਟਾ ਦੀ ਪਸ਼ਮੀਨਾ ਹੈ ਜੀ। ਬਹੁਤ ਵਧੀਆ ਸੂਟ ਹੈ, ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ ਹੈ, ਮਸਟਰਡ, ਯੈਲੋ ਮਸਟਰਡ ਕਲਰ ਹੈ ਤੇ ਬਹੁਤ ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਤੇ ਹੁਣ ਹਾਂ ਇਹ ਜੀ ਦੋ ਬਰਬਰੀ ਦੇ ਸੂਟ, ਇਹ ਵੀ ਬਰਬਰੀ ਦਾ, ਮੈਂ ਤਾਂ ਤੁਹਾਨੂੰ ਇਹਦਾ ਰੰਗ ਬਹੁਤ ਸੋਹਣਾ। ਫਿਰ ਮੈਂ ਕਿਹਾ ਚੱਲ ਰਾਣੀ ਰਾਣੀ ਜੇ ਹੋ ਗਏ ਦੋ ਤਿੰਨ, ਤਾਂ ਇੱਕ ਇਹ ਬਲੂ ਕਲਰ ਦਾ ਲੈ ਲਵਾਂ। ਇਹ ਵਿੱਚ ਹੈਗਾ ਜੀ ਪੀਕੋਕ ਕਲਰ ਤੇ ਪੀਕੋਕ ਕਲਰ ਤੇ ਫਰੋਜੀ ਕਲਰ ਆ ਹੈਗਾ। ਆ ਦੇਖੋ ਜੀ, ਇਹ ਹੈਗਾ ਜੀ ਬਰਬਰੀ ਦਾ ਸੂਟ, ਬਹੁਤ ਪਿਆਰਾ ਸੂਟ ਹੈ ਬਰਬਰੀ ਦਾ ਤੇ ਬਹੁਤ ਹੀ ਪਿਆਰਾ, ਬਹੁਤ ਸੋਹਣਾ। ਇਹ ਬਰਬਰੀ ਦਾ ਸੂਟ ਹੈਗਾ ਜੀ ਸਾਢੇ ਤੇਈ ਸੌ ਰੁਪਏ ਦਾ ਇੱਕ ਸੂਟ। ਇਹਦੇ ਚ ਮੈਂ ਸਾਢੇ ਸੋਲਾਂ ਸਾਢੇ ਸੋਲਾਂ ਸੌ ਦਾ ਵੀ ਹੈਗਾ। ਉਹ ਵਾਲੀ ਬਰਬਰੀ ਨਾ ਥੋੜੀ ਹਾਰਡ ਹੈ, ਜਿਹੜਾ ਸਾਢੇ ਸੋਲਾਂ ਸੋਲਾਂ ਉਹਨਾਂ ਨੇ ਦਿਖਾਇਆ ਸੀ ਨਾ, ਥੋੜੀ ਹਾਰਡ ਹਾਰਡ ਸੀ। ਇਹ ਸਾਢੇ ਤੇਈ ਸੌ ਰੁਪਏ ਦਾ ਦਿੱਤਾ ਇੱਕ ਸੂਟ। ਇਹ ਦੋ ਦੋ ਸੂਟ ਲਿਆਂਦੇ, ਸਾਢੇ ਤੇਈ ਤੇਈ ਸੌ ਰੁਪਏ ਦੇ ਆਏ ਆ। ਪਰ ਨਾ ਕੱਪੜਾ ਐਨ ਢਿਲਕਮਾ ਕੱਪੜਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਕਲਰ ਵੀ ਬਹੁਤ ਸੋਹਣਾ। ਇਹ ਬਲੂ ਪੀਕੋਕ ਕਲਰ ਹੈ, ਬਲੂ ਪੀਕੋਕ ਕਲਰ ਤੇ ਆ ਹੈਗਾ ਜੀ ਰਾਣੀ ਕਲਰ। ਇਹ ਤਾਂ ਦੀਦੀ ਦਾ ਮੈंने ਕਦੋਂ ਦਾ ਹੀ ਲਿਆ ਪਿਆ, ਇਹ ਅੱਜ ਦਾ ਨਹੀਂ ਲਿਆ ਹੋਇਆ ਹੈਗਾ, ਇਹ ਕਾਫੀ ਟਾਈਮ ਦਾ ਲਿਆ ਹੋਇਆ ਸੂਟ ਹੈ। ਤੇ ਹੁਣ ਫਿਰ ਮੈਂ ਇਹਦੇ ਨਾਲ ਦਾ ਇੱਕ ਹੋਰ ਲਿਆਈ। ਇਹ ਦੋ ਸੂਟ ਹੋ ਗਏ ਜੀ ਸਾਢੇ ਤੇਈ ਤੇਈ ਸੌ ਦੇ। ਠੀਕ ਹੈ। ਹਾਈ ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਸੂਟਾਂ 'ਚ।
साइड पे रख दो, मैं भी लूंगी <laughs> खुशबू।
ਅੱਛਾ, ਖਾ ਲਈ ਮੈਂ ਮਰਚਾਂ। ਤੇ ਆ ਹੈਗਾ ਜੀ ਪਹਿਲਾਂ ਤੁਹਾਨੂੰ ਕਟਰਾਈ ਦਾ, ਇਹ ਹੈਗਾ ਪਿਓਰ ਕਟਰਾਈ ਦਾ ਸੂਟ ਜੀ। ਇਹ ਪਿਓ ਇਹ ਐ ਬਿਲਕੁਲ ਇੰਨਾ ਲਾਈਟ ਹੈ, ਲੱਗਦਾ ਪਾਈਆ ਦਾ ਸੂਟ ਹੈ। ਆ ਗਰਮ ਇੰਨਾ ਪਿਓਰ ਦਾ ਨਾ, ਪਿਓਰ ਕਟਰਾਈ ਜਿਹਨੂੰ ਕਹਿੰਦੇ ਆ, ਬਿਲਕੁਲ ਸੁੱਤੀ, ਬਿਲਕੁਲ ਸੁੱਤੀ। ਜਿਹੜੀ ਉਹ ਵਾਲੀ ਕਟਰਾਈ ਆ, ਉਹਦੇ ਵਿੱਚ ਜਿਵੇਂ ਇੱਕ ਤੰਦ ਰੇਸ਼ਮੀ ਹੁੰਦੀ ਆ ਉਵੇਂ ਦੀ ਆ। ਇਹ ਬਿਲਕੁਲ ਜਿਵੇਂ ਐ ਪੂਰੀ ਕਾਟਨ ਕਟਰਾਈ ਕਹਿੰਦੇ ਆ, ਇਹ ਉਹ ਹੈ। ਔਰ ਜਮਾ ਐ ਲੱਗਦਾ ਜਿਵੇਂ ਪਾਈਆ ਦਾ ਸੂਟ ਹੋਵੇ, ਜਿਵੇਂ ਪਿਓਰ ਦੀਆਂ ਸ਼ਾਲਾਂ ਨਹੀਂ ਆਉਂਦੀਆਂ ਹੈਗੀਆਂ। ਅੱਛਾ, ਜੇ ਕਿਸੇ ਨੇ ਸ਼ਾਲਾਂ ਸ਼ੂਲਾਂ ਵੀ ਲੈਣੀਆਂ ਪਿਓਰ ਦੀਆਂ, ਉਹ ਵੀ ਆਪਣੇ ਕੋਲ ਆ ਰਹੀਆਂ ਜੀ। ਬਹੁਤ ਸੋਹਣੀ ਸੋਹਣੀਆਂ ਸ਼ਾਲਾਂ ਆ ਰਹੀਆਂ ਨੇ, ਪਰ ਹਾਲੇ ਨਾ ਸੀਜ਼ਨ ਸਟਾਰਟ ਹੈ, ਥੋੜੀਆਂ ਕੋਸਟਲੀ ਨੇ, ਮੈਂ ਪਹਿਲਾਂ ਹੀ ਕਹਿ ਦਿੰਦੀ ਹਾਂ ਜੀ ਕੋਸਟਲੀ ਆ, ਪਰ ਚੀਜ਼ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ ਸੋਹਣੀਆਂ ਸ਼ਾਲਾਂ ਆ ਰਹੀਆਂ ਨੇ। ਤੇ ਆਹ ਦੇਖੋ ਜੀ ਪਾਈਆ ਦਾ ਸੂਟ, ਬਿਲਕੁਲ ਐਂ ਲੱਗਦਾ ਜਿਵੇਂ ਸੱਠ ਗ੍ਰਾਮ ਦਾ ਹੁੰਦਾ, ਐਵੇਂ ਐਵੇਂ ਦਾ ਸੂਟ ਹੈ, ਬਹੁਤ ਸੋਹਣਾ। ਤੇ ਇਹ ਪਿਓਰ ਕਟਰਾਈ ਦਾ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਕਲਰ ਮੈਨੂੰ ਇੰਨਾ ਜੱਚਿਆ, ਮੈਂ ਕਿਹਾ ਚੱਲ ਇਹਦੇ ਦੋ ਤਿੰਨ ਸੂਟਾਂ ਦੀ ਨਾ ਮੈਂ ਕੁਝ ਹੋਰ ਹੀ ਲੁੱਕ ਬਣਾ ਕੇ ਭੇਜਾਂਗੀ ਦੀਦੀ ਨੂੰ।
ਪਰ ਇਸ ਵਾਰ ਦੇਖਿਓ ਤੁਸੀਂ, ਦੀਦੀ ਨੂੰ ਐਨ ਖੁਸ਼ ਕਰ ਦੇਣਾ ਵੀ ਹਾਂ ਕਿਹੋ ਜੀ ਸਟਿਚਿੰਗ ਕਰਵਾਈ ਹੈ ਤੇ ਕਿਹੋ ਜਿਹਾ। ਮੇਰਾ ਦਿਲ ਹੈ ਵੀ ਮੈਂ ਇਸ ਵਾਰ ਨਾ ਆਪ ਸਟਿਚਿੰਗ ਕਰਵਾਵਾਂ। ਮੇਰਾ ਟੇਲਰ ਨਾ ਸਾਢੇ ਚਾਰ ਸੌ ਰੁਪਏ ਲੈਂਦਾ। ਮੈਂ ਇਹਨਾਂ ਨੂੰ ਇੰਨਾ ਕਿਹਾ, ਮੈਂ ਕਿਹਾ ਮੈਂ ਅਮਰੀਕਾ ਤੋਂ ਮੇਰੇ ਕੋਲ ਬਹੁਤ ਸਾਰੀਆਂ ਭੈਣਾਂ ਸੂਟ ਸਟਿਚ ਕਰਵਾ ਰਹੀਆਂ ਨੇ, ਵੀ ਤੂੰ ਨਾ ਚਾਰ ਸੌ ਰੁਪਇਆ ਕਰ ਲੈ, ਚੱਲ ਤਿੰਨ ਸੌ ਰੁਪਇਆ ਘਰਾਂ 'ਚ ਲੈ ਰਹੀਆਂ ਨੇ, ਪਰ ਉਹ ਘਰਾਂ ਵਾਲੀ ਦੀ ਸਿਲਾਈ ਤੇ ਟੇਲਰ ਦੀ ਸਿਲਾਈ 'ਚ ਨਾ ਹੈਗਾ ਫਰਕ ਜੀ। ਟੇਲਰ ਦੀ ਸਿਲਾਈ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ। ਜੇ ਉਹ ਚਾਰ ਸੌ ਰੁਪਇਆ ਲਊਗਾ ਜੀ, ਮੈਂ ਚਾਰ ਸੌ ਰੁਪਇਆ ਹੀ ਦੀਦੀ ਨੂੰ ਦੱਸੂਗੀ। ਮੈਂ ਐ ਨਹੀਂ ਹੈਗਾ ਵੀ ਆਪਣਾ ਸਾਡਾ ਸੂਟਾਂ ਦੇ ਵਿੱਚ ਜੀ ਜ਼ਰੂਰ ਮੈਂ ਸੌ ਪੰਜਾਹ ਰੁਪਇਆ ਰੱਖਦੀ ਹਾਂ, ਕਿਉਂਕਿ ਮੇਰਾ ਕਿਰਾਇਆ ਭਾੜਾ ਲੱਗਦਾ। ਸਾਡੇ ਵੀ ਦੇਖੋ ਜੀ ਪਰਮਾਤਮਾ ਨੇ ਢਿੱਡ ਲਾਇਆ, ਠੀਕ ਹੈ ਨਾ ਜੀ। ਤੇ ਬਾਕੀ ਸਿਲਾਈ ਦੇ ਵਿੱਚ ਇੱਕ ਰੁਪਈਆ ਨਹੀਂ ਆਪਾਂ ਰੱਖਦੇ, ਜਿੰਨੀ ਸਿਲਾਈ ਟੇਲਰ ਮੰਗੂਗਾ ਮੈਂ ਉਨੀ ਹੀ ਸਿਲਾਈ ਜੀ ਅਗਲੇ ਨੂੰ ਦੱਸੂਗੀ ਕਸਟਮਰ ਨੂੰ ਵੀ ਉਹ ਉਹਨੇ ਜੋ ਸਾਢੇ ਤਿੰਨ ਸੌ ਲਊਗਾ ਸਾਢੇ ਤਿੰਨ ਸੌ, ਜੋ ਚਾਰ ਸੌ ਲਊਗਾ, ਵੈਸੇ ਸਾਢੇ ਤਿੰਨ ਸੌ ਨਹੀਂ ਲੈਂਦਾ ਹੈਗਾ ਉਹ, ਹਮੇਸ਼ਾ ਚਾਰ ਸੌ ਰੁਪਈਆ, ਸਾਢੇ ਚਾਰ ਸੌ ਦਾ ਮੈਂ ਦੇ ਕੇ ਆਨੀ ਆ, ਠੀਕ ਹੈ ਨਾ ਜੀ। ਪਰ ਹੁਣ ਮੈਨੇ ਉਹਨੂੰ ਕਿਹਾ, ਮੈਂ ਕਿ ਮੈਂ ਤੈਨੂੰ ਇੰਨਾ ਕੰਮ ਦਊਂਗੀ, ਕਿਉਂਕਿ ਮੈਂ ਸੂਟ ਸਟਿਚ ਕਰਵਾਨੀ ਆ, ਬਹੁਤ ਭੈਣਾਂ ਦੇ ਸੂਟ ਸਟਿਚ ਕਰਵਾਨੀ ਆ, ਵੀ ਤੂੰ ਰੇਟ ਨਾ ਬਿਲਕੁਲ ਜਾਇਜ਼ ਕਰ ਦੇ, ਵੀ ਤੂੰ ਚਾਰ ਸੌ ਰੁਪਇਆ ਲਗਾ ਦੇ। ਤੇ ਦੇਖੋ ਹੁਣ ਜੇ ਉਹ ਮੰਨ ਗਿਆ ਤਾਂ ਮੈਂ ਸਾਰੇ ਸੂਟ ਨਾ ਦੀਦੀ ਦੇ ਚਾਰ ਚਾਰ ਸੌ ਰੁਪਏ ਦੇ ਵਿੱਚ ਸਟਿਚ ਕਰਵਾ ਦੂੰਗੀ। ਤੇ ਚਲੋ ਪਾਈਪਿੰਗ ਦਾ ਜ਼ਰੂਰ ਵੱਖਰਾ, ਚਲੋ ਸੱਤਰ ਅੱਸੀ ਰੁਪਏ ਪਾਈਪਿੰਗ ਦੇ ਜ਼ਰੂਰ ਐਕਸਟਰਾ ਲੈਂਦੇ ਨੇ। ਵੱਧ ਵੱਧ ਕਿੰਨੇ ਕਰ ਲੂਗਾ, ਪੰਜ ਸੌ ਕਰ ਲੂਗਾ, ਵਿੱਚੇ ਫਿਰ ਬਟਨ ਬੁਟਨ ਵੀ ਲਾਏਗਾ। ਬਟਨ ਤਾਂ ਮੇਰੇ ਕੋਲ ਵਾਧੂ ਪਏ ਨੇ ਤੇ ਮੈਂ ਆਪਣੇ ਆਪੇ ਲਵਾ ਦੂੰ, ਕਿਉਂਕਿ ਇਹ ਦੀਦੀ ਨਾ ਦੇਖ ਲਓ ਸਾਰੀ ਬਹੁਤ ਮੇਰੇ ਤੇ ਇਹੋ ਜਿਹਾ ਵਕਤ ਆਇਆ, ਬਹੁਤ ਜ਼ਿਆਦਾ ਵਕਤ ਆਇਆ। ਇਹ ਭੈਣ ਵੀ ਵਿਚਾਰੀ ਹਟੀ ਨਹੀਂ। ਇਹਨਾਂ ਨੇ ਮੇਰੇ ਕੋਲੋਂ ਨਾ ਵਿੱਚ ਜਦੋਂ ਵੀ ਇੰਨੀ ਮੈਂ ਮਤਲਬ ਕਿ ਮੈंने ਬਹੁਤ ਜ਼ਿਆਦਾ ਗਰੀਬੀ ਝੇਲੀ, ਇੰਨੀ ਗਰੀਬੀ ਝੇਲੀ ਆ ਮੈंने, ਮੈਨੂੰ ਪਤਾ ਹੈ ਕਿ ਮੈਂ ਕਿਸ ਤਰ੍ਹਾਂ ਜਦੋਂ ਰੈਂਟ ਤੇ ਰਹਿੰਦੀ ਹੁੰਦੀ ਤੇ ਇੱਕ ਪੈਸਾ ਨਹੀਂ ਮੇਰੇ ਕੋਲ ਹੁੰਦਾ, ਤਾਂ ਕੰਮ ਬੰਦ, ਸਭ ਕੁਝ ਬੰਦ, ਘਰ ਤੋਂ ਬੇਘਰ। ਪਰ ਇਹ ਦੀਦੀ ਨੇ ਜ਼ਰੂਰ ਮੇਰੇ ਤੋਂ ਪਾਰਸਲ ਮੰਗਵਾਏ ਨੇ। ਦੇਖੋ ਜੇ ਮੈਂ ਕਹਾਂ ਨਾ ਕਿਸੇ ਨੂੰ ਵੀ ਮੈਨੂੰ ਪੈਸੇ ਭੇਜ ਦਿਓ, ਮੈਨੂੰ ਚਾਹੀਦੇ ਆ, ਐਵੇਂ ਕਦੇ ਨਹੀਂ ਗੱਲ ਬਣਦੀ ਹੈਗੀ। ਗੱਲ ਪਤਾ ਕਿੱਦਾਂ ਸਵਾਦ ਕਿਵੇਂ ਆਉਂਦਾ ਹੁੰਦਾ ਹੈ? ਆਪਾਂ ਕੋਈ ਜਦੋਂ ਕੋਈ ਕੰਮ ਕਰਦੇ ਆ, ਮਿਹਨਤ ਕਰਦੇ ਆ, ਉਦੋਂ ਬਹੁਤ ਜ਼ਿਆਦਾ ਮਜ਼ਾ ਆਉਂਦਾ ਵੀ ਹਾਏ ਅਸੀਂ ਮਿਹਨਤ ਕਰ ਰਹੇ ਆ, ਵੀ ਹਾਏ ਸਾਨੂੰ ਹੁਣ ਮਿਹਨਤ ਦਾ ਪੈਸਾ ਮਿਲਿਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਕੋਈ ਮਿਹਨਤ ਦਾ ਪੈਸਾ ਮਿਲਦਾ ਹੈ, ਹਨਾ। ਗੱਲ ਇਹ ਹੈ ਜੀ। ਤੇ ਇਹ ਦੀਦੀ ਨੇ ਨਾ ਮੈਨੂੰ ਨਾਲੇ ਵਲੌਗਿੰਗ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਸਾਥ ਦਿੱਤਾ। ਇਹਨਾਂ ਨੇ ਰੋਜ਼ ਕਹਿਣਾ, ਜਦੋਂ ਵੀ ਇਹਨਾਂ ਨੇ ਫੋਨ ਕਰਨਾ, ਜਦੋਂ ਸਮਾਨ ਮੰਗਵਾਉਂਦੇ ਨੇ, ਉਦੋਂ ਹੀ ਮਤਲਬ ਕਿ ਜ਼ਰੂਰ ਕਹਿੰਦੇ ਨੇ, ਮੋਨਿਕਾ ਤੁਸੀਂ ਵੀ ਵਲੌਗ ਬਣਾਇਆ ਕਰੋ। ਅੱਜ ਅਸੀਂ ਬਿਲਕੁਲ ਗੱਲ ਸਾਡੀ ਨੇੜੇ ਲੱਗਣ ਵਾਲੀ ਆ, ਅਸੀਂ YouTube ਦੇ ਬਿਲਕੁਲ ਬਹੁਤ ਨੇੜੇ ਪਹੁੰਚਣ ਵਾਲੇ ਆ, ਬਸ ਥੋੜਾ ਜਿਹਾ ਸਮਾਂ ਲੱਗੂਗਾ। ਉਹਦੇ 'ਚ ਸਿਰਫ ਤੁਹਾਡਾ ਹੀ ਸਹਿਯੋਗ ਚਾਹੀਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋ ਸਕੇ ਤਾਂ ਦੋ ਦਿਨਾਂ ਦੇ ਵਿੱਚ ਹੋ ਜੇ, ਹੋ ਸਕੇ ਤਾਂ ਹਲੇ ਹਫਤਾ ਲੱਗ ਜਾਵੇ। ਇਹਦੇ 'ਚ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਕਰ ਸਕਦੇ ਹੋ। ਤੇ ਇਹ ਉਹ ਦੀਦੀ ਦੇ ਸੂਟ ਹੈ ਤੇ ਮੈਨੂੰ ਬਹੁਤ।